ਮਨਜੀਤ ਜੀ, ਤੋਂ ਘਟਨਾ ਜਿਵੇਂ ਵਾਪਰੀ, ਉਸ ਘਟਨਾ ਤੋਂ ਲੈ ਕੇ ਕਿਵੇਂ ਪ੍ਰਸ਼ਾਸਨ ਨਾਲ ਨਿਬੜਿਆ?
ਦੇਖੋ, ਜੋ ਸਾਡੇ ਡਰਾਈਵਰ ਵੀਰ ਦੋ ਪਰਿਵਾਰਾਂ ਦੇ, ਇੱਕ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਐਸਸੀ ਪਰਿਵਾਰ ਨਾਲ ਸੰਬੰਧਿਤ, ਇੱਕ ਜਨਰਲ ਕੈਟਾਗਰੀ ਚੋਂ ਛੋਟੀ ਜਣੀ ਮਜ਼ਦੂਰੀ ਵਾਲੇ ਤੌਰ ਤੇ ਕਿਸਾਨੀ ਨਾਲ ਸੰਬੰਧਿਤ ਡਰਾਈਵਰੀ ਕਰਦੇ ਸੀ। ਦੋਵੇਂ ਭਰਾ ਇਕੱਠੀ ਗਏ ਸੀਗੇ। ਕਿਸ ਇੱਕ ਹਰਿਆਊ ਦਾ ਲਖਵਿੰਦਰ ਸਿੰਘ ਲੱਖਾ ਹੈ, ਉਹਦੇ ਕੋਲੇ ਪੁਲਿਸ ਮੁਲਾਜ਼ਮ ਹੈ ਮੌਜੂਦਾ, ਉਹਦੀਆਂ ਦੋ ਤਿੰਨ ਗੱਡੀਆਂ ਹੈਗੀਆਂ, ਉਹਦੇ ਉੱਤੇ ਇਹ ਆਪਦਾ ਰੁਜ਼ਗਾਰ ਚਲਾਉਣ ਵਾਸਤੇ ਆਪਦੀ ਡਿਊਟੀ ਨਿਭਾ ਰਹੇ ਸੀਗੇ। ਜਦੋਂ ਇਹ ਨੰਬਰ ਚੱਕਰ ਲਾ ਕੇ ਆਇਆ, ਕਿਤੇ ਬਾਹਰ ਦੂਜੇ ਜ਼ਿਲ੍ਹਿਆਂ ਦੇ ਵਿੱਚ, ਸਟੇਟ ਦੇ ਵਿੱਚ ਗਏ, ਤਾਂ ਉੱਥੋਂ ਇਹਨਾਂ ਨੇ ਮਾਲ ਪੱਤਾ ਜੋ ਗੱਡੀਆਂ ਦੇ ਵਿੱਚ ਚੱਲਦਾ ਉਹ ਲਾ ਕੇ ਜਿੰਨਾ ਵੀ ਭਾੜਾ ਕਿਰਾਇਆ ਮਿਲਿਆ, ਉਹ ਵੀਹ ਹਜ਼ਾਰ ਰੁਪਇਆ ਉਹਦੇ ਆਨਲਾਈਨ ਖਾਤੇ ਦੇ ਵਿੱਚ ਪਵਾਇਆ ਗਿਆ ਤੇ ਪੈਂਹਠ ਹਜ਼ਾਰ ਰੁਪਇਆ ਇਹਨਾਂ ਨੂੰ ਨਗਦ ਦਿੱਤਾ ਗਿਆ। ਜੋ ਇਹ ਆਉਂਦੇ ਹੋਏ ਰਸਤੇ 'ਚ ਕਿਤੇ ਉਹ ਚਾਹ ਪਾਣੀ ਵੀ ਢਾਬੇ ਢੁੱਬੇ ਦੇ ਰੋਟੀ ਪ੍ਰਸ਼ਾਦਾ ਪਾਣੀ ਵੀ ਛਕਿਆ ਜਾਂ ਰਾਤ ਵੀ ਕੱਟੀ ਆ, ਲੇਟ ਹੋਏ ਆ, ਤੇ ਉਸ ਦੇ ਮੁਤਾਬਕ ਇਹਨਾਂ ਦਾ ਪੈਂਹਠ ਹਜ਼ਾਰ ਰੁਪਇਆ ਜਣੀ ਚੋਰੀ ਹੋ ਗਿਆ ਸੀ। ਉਹ ਜਦੋਂ ਇਹਨਾਂ ਨੇ ਗੱਲਬਾਤ ਕੀਤੀ, ਇੱਥੇ ਮਾਲਕ ਨਾਲ ਕੀਤੀ ਵੀ ਆਹ ਘਟਨਾ ਵਾਪਰ ਗਈ, ਤਾਂ ਤਕਰੀਬਨ ਉਹ ਜਿਹੜੇ ਬੰਦੇ ਨੇ ਉਸ ਮਾਲਕ ਦੀ ਲੱਖੇ ਦੀ ਗੱਡੀ ਦੇ ਉੱਤੇ ਰਖਾਏ ਸੀਗੇ, ਸਾਡੇ ਪਾਲ ਮੋਟਰ ਵਾਲਾ ਹੈਗਾ ਮਿਸਤਰੀ, ਉਹਨਾਂ ਮਾਲਕ ਨਾਲ ਗੱਲ ਕਰਨ ਤੇ ਇਹ ਉੱਥੇ ਬੁਲਾਏ ਗਏ ਤੇ ਵੀਰ ਉੱਥੇ ਪਹੁੰਚ ਗਏ। ਉੱਥੇ ਆ ਕੇ ਇਹਨਾਂ ਦੇ ਬੈਗ ਬੂਗ ਫਰੋਲੇ ਗਏ, ਤਲਾਸ਼ੀ ਲਈ ਗਈ ਜਣੀ। ਫਿਰ ਇਹਨਾਂ ਨੂੰ ਉਸ ਤੋਂ ਬਾਅਦ ਜਦ ਨਾ ਮਿਲਿਆ ਕੁਛ, ਤਾਂ ਅੰਨਾ ਤਸ਼ੱਦਦ ਢਾਹ ਕੇ ਜਲੀਲ ਕਰ ਕਰਕੇ ਕੁੱਟਿਆ, ਜਣੀ ਨੰਗੇ, ਮੈਂ ਸ਼ਬਦ ਅਪਸ਼ਬਦ ਹੈ ਵੀ ਨੰਗੇ ਕਰ ਕਰਕੇ ਕੁੱਟਿਆ ਤੇ ਵੀਡੀਓ ਬਣਾਈਆਂ ਗਈਆਂ।
ਉਹਦੀ ਦੁਕਾਨ
ਉਹਦੀ ਦੁਕਾਨ ਦੇ ਵਿੱਚ ਕੁੱਟੇ ਹੈ ਤੇ ਕੁੱਟੇ ਉਹਨਾਂ ਪੁਲਿਸ ਵਾਲੇ ਨੇ ਤੇ ਉਹਦੇ ਭਰਾ ਸੀਗਾ, ਉਹਦਾ ਚਾਚਾ, ਉਹਦਾ ਭਤੀਜਾ ਸੀਗਾ, ਉਹਨਾਂ ਨੇ ਮਤਲਬ ਬਹੁਤ ਆਪਦੀ ਗੁੰਡਾਗਰਦੀ ਦੇ ਨਾਲ ਕੁੱਟਿਆ, ਇਕੱਲੇ ਇਕੱਲੇ ਨੂੰ ਵੱਖਰੇ ਵੱਖਰੇ ਕਰਕੇ ਕੁੱਟਿਆ। ਉਸ ਗੱਲ ਤੋਂ ਜਦੋਂ ਪਤਾ ਲੱਗਿਆ, ਇਸ ਸਾਡੇ ਦਵਿੰਦਰ ਸਿੰਘ ਨੇ ਆਪਦੇ ਚਾਚਾ ਜੀ ਨਾਲ ਗੱਲ ਕੀਤੀ, ਤਾਂ ਉਹ ਪਹੁੰਚੇ, ਤਾਂ ਇਹਨਾਂ ਨੂੰ ਉੱਥੇ ਗੱਲਬਾਤ ਕਰਕੇ ਵੀ ਯਾਰ ਜੇ ਅਸੀਂ ਤਸੱਲੀ ਕਰ ਲਈਏ, ਜੇ ਕੋਈ ਮਤਲਬ ਪੈਸਿਆਂ ਵਾਲੀ ਗੱਲਬਾਤ ਹੈ, ਜੇ ਹੋਈ ਤਾਂ ਅਸੀਂ ਤੁਹਾਡੀ ਭਰਪਾਈ ਕਰਾ ਦਿਆਂਗੇ। ਉਹ ਜਦੋਂ ਲੈ ਆਏ ਘਰੇ ਤਾਂ ਇਹ ਵੀਰ ਇੰਨੇ ਕੁ ਜਲੀਲ ਹੋ ਗਏ, ਇੰਨੇ ਕੁ ਪਰੇਸ਼ਾਨ ਹੋ ਗਏ ਕਿ ਇਹ ਬਾਹਰ ਮੂੰਹ ਦਿਖਾਉਣ ਦੇ ਯੋਗ ਹੀ ਨਹੀਂ ਰਹੇ ਕਿਸੇ ਨੂੰ। ਉਸ ਤੋਂ ਬਾਅਦ ਇਹ ਇਕੱਠੇ ਰਹੇ ਘਰੇ, ਬਾਹਰ ਨਹੀਂ ਨਿਕਲੇ ਹੈਗੇ। ਤਾਂ ਦੂਜੇ ਦਿਨ ਇਹ ਉਹ ਜਲੀਲਤਾ ਨਾ ਝੱਲਦੇ ਹੋਏ ਤਾਂ ਇਹਨਾਂ ਨੇ ਘਰੋਂ ਇੱਕ ਕਣਕ ਦਾ ਕੋਈ ਗੱਟਾ ਚੋਰੀ ਕੀਤਾ, ਕਿਉਂਕਿ ਜੇ ਪੈਂਹਠ ਹਜ਼ਾਰ ਚੋਰੀ ਕਰਿਆ ਹੋਇਆ ਹੁੰਦਾ ਤਾਂ ਸ਼ਾਇਦ ਇਹ ਕਦਮ ਨਾ ਪੱਟਦੇ। ਉਹ ਇੱਕ ਕਣਕ ਚੋਰੀ ਕਰਕੇ ਉਹ ਵੇਚਿਆ, ਉਹਦੀ ਸਲਫਾਸ ਲੈ ਕੇ ਆਏ ਆ। ਵੱਡਾ ਖੌਫਨਾਕ ਕਦਮ ਚੱਕਣ ਤੋਂ ਪਹਿਲਾਂ ਕੋਈ ਡਰਿੰਕ ਵੀ ਕਰ ਲਈ ਇਹਨਾਂ ਨੇ ਥੋੜ੍ਹੀ ਬਹੁਤੀ, ਤਾਂ ਫਿਰ ਉਹ ਇੱਕ ਵੀਡੀਓ ਬਣਾ ਕੇ ਉਹਦੇ ਵਿੱਚ ਸਾਰੀ ਹਕੀਕਤ ਆਪਦੇ ਦਰਦ ਬਿਆਨ ਕਰਕੇ ਵੀ ਸਾਨੂੰ ਮਜਬੂਰ ਕੀਤਾ ਗਿਆ ਉਸ ਵੱਲੋਂ, ਤਾਂ ਇਹਨਾਂ ਨੇ ਸਲਫਾਸ ਨਿਗਲ ਲਈ, ਜਾਣੀ ਇਹਨਾਂ ਦਾ ਕੋਈ ਇਰਾਦਾ ਨਹੀਂ ਤੇ ਉਹਦੀ ਮਜਬੂਰੀ ਤੇ ਜਲੀਲਤਾ ਤੋਂ ਪਰੇਸ਼ਾਨ ਹੋ ਕੇ ਫਿਰ ਇਹਨਾਂ ਨੇ ਮੌਤ ਨੂੰ ਗਲੇ ਲਾਇਆ ਬਹੁਤ ਔਖੇ ਹੋ ਕੇ। ਤੇ ਪੱਚੀ ਤਰੀਕ ਨੂੰ ਇਹਨਾਂ ਭਰਾਵਾਂ ਦੀ ਮੌਤ ਹੋ ਗਈ ਤੇ ਜਦੋਂ ਮੈਡੀਕਲ ਹੋਇਆ ਤਾਂ ਡੈੱਡ, ਤੇ ਉਸ ਤੋਂ ਬਾਅਦ ਗੱਲਬਾਤ ਚੱਲੀ, ਐਫ ਆਰ ਆਈ ਦਰਜ ਹੋਈ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗਈ ਗੱਲਬਾਤ ਸਾਰੀ, ਤਾਂ ਲਗਾਤਾਰ ਕਾਰਵਾਈ ਚੱਲਦੀ ਰਹੀ ਤੇ ਉਹ ਮੁੱਖ ਦੋਸ਼ੀ ਹੈ ਜਿਹੜਾ ਉਹ ਕਿਤੇ ਟਲ ਟੁਲ ਗਿਆ, ਲੰਘ ਲੁੰਘ ਗਿਆ, ਪ੍ਰਸ਼ਾਸਨ ਦੇ ਹੱਥ ਵੀ ਨਹੀਂ ਲੱਗਿਆ ਤੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ। ਅੱਜ ਦਸਵੇਂ ਦਿਨ ਇਹਨਾਂ ਦਾ ਸੰਸਕਾਰ ਜਿਹੜਾ ਹੋਇਆ ਹੈ।
ਉਹ ਦੋ ਦੋਸ਼ੀ ਫੜੇ ਆ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਕਾਫੀ ਉਦੋਂ ਦੀ ਰਾਬਤੇ ਦੇ ਵਿੱਚ ਜੁੜਿਆ ਹੋਇਆ। ਐਸਐਸਪੀ ਸਾਹਿਬ ਪਹੁੰਚੇ, ਐਸਪੀ, ਡੀਐਸਪੀ ਸਾਹਿਬ, ਐਸਐਚਓ, ਸਾਰੀ ਸਿਵਲ ਪ੍ਰਸ਼ਾਸਨ, ਏਡੀਸੀ ਜਿੰਨੇ ਵੀ ਪਹੁੰਚੇ, ਸਾਰਿਆਂ ਨੇ ਗੱਲਬਾਤ ਕੀਤੀ ਤੇ ਸਮੁੱਚੇ ਨਗਰ ਨੂੰ, ਸਮੁੱਚੇ ਪੰਚਾਇਤ ਨੂੰ, ਸਮੁੱਚੇ ਪਰਿਵਾਰ ਨੂੰ ਇਹ ਭਰੋਸਾ ਦਿਵਾਉਂਦੇ ਰਹੇ ਕਿ ਅਸੀਂ ਉਹਨੂੰ ਜਲਦ ਤੋਂ ਜਲਦ ਅਰੈਸਟ ਕਰ ਲਾਂਗੇ। ਤੇ ਸਾਡਾ ਮਤਲਬ ਫੈਸਲਾ ਇਹ ਰਹਿੰਦਾ ਰਿਹਾ ਹੈ ਸਮੁੱਚੇ ਨਗਰ ਦਾ ਕਿ ਪਹਿਲਾਂ ਉਹਨੂੰ ਅਰੈਸਟ ਕਰੋ, ਫਿਰ ਅਸੀਂ ਉਸ ਤੋਂ ਬਾਅਦ ਸੰਸਕਾਰ ਕਰਨਾ। ਜਦੋਂ ਅਸੀਂ ਪਰਿਵਾਰ ਦੀਆਂ ਜਿਹੜੀਆਂ ਹਾਲਤਾਂ ਨੋਟ ਕੀਤੀਆਂ, ਦੇਖੀਆਂ, ਸਾਰਿਆਂ ਨੇ ਵਿਚਾਰੀ, ਸਮੁੱਚੇ ਨਗਰ ਨੇ ਵਿਚਾਰੀ ਗੱਲਬਾਤ ਕਿ ਸਾਡੀ ਮੰਗ ਤਾਂ ਹੈਗੀ ਹੈ ਜੇ ਉਹ ਅਰੈਸਟ ਹੋ ਜਾਂਦਾ ਅਸੀਂ ਸੰਸਕਾਰ ਕਰ ਦਾਂਗੇ, ਤੇ ਪਰਿਵਾਰ ਵਾਸਤੇ ਫਿਰ ਅਸੀਂ ਕੀ ਕਰ ਲਈਏ? ਤਾਂ ਉਹਦੇ ਵਿੱਚੋਂ ਸਾਡੀ ਪਰਿਵਾਰ ਦੀ ਲੋੜ ਦੇ ਅਨੁਸਾਰ ਪੰਜਾਹ ਪੰਜਾਹ ਲੱਖ ਰੁਪਇਆ ਮੁਆਵਜ਼ੇ ਦੀ ਮੰਗ ਕੀਤੀ ਗਈ ਤੇ ਇੱਕ ਇੱਕ ਸਰਕਾਰੀ ਨੌਕਰੀ ਤੇ ਜਲਦ ਤੋਂ ਜਲਦ ਉਸ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ ਜਾਵੇ। ਜਦੋਂ ਕੱਲ ਫਿਰ ਪਰਿਵਾਰ ਦੀ ਸਹਿਮਤੀ ਲਈ ਗਈ ਪ੍ਰਸ਼ਾਸਨ ਵੱਲੋਂ, ਪੁਲਿਸ ਦੇ ਵਿੱਚ ਇਹਨਾਂ ਦੀ ਯੋਗਤਾ ਮੁਤਾਬਕ ਫੋਰ ਗ੍ਰੇਡ ਦੇ ਵਿੱਚ ਦੋਏ ਬੱਚਿਆਂ ਨੂੰ, ਦਵਿੰਦਰ ਦੇ ਬੇਟੇ ਨੂੰ ਤੇ ਹਰਪ੍ਰੀਤ ਦੇ ਬੇਟੇ ਨੂੰ ਪੁਲਿਸ ਦੇ ਵਿੱਚ ਜਣੀ ਨੌਕਰੀ ਦਿੱਤੀ ਗਈ ਹੈ। ਉਹਦਾ ਲੈਟਰ ਵੀ ਕੱਲ ਰਿਸੀਵ ਕੀਤਾ ਪਰਿਵਾਰ ਨੇ। ਤੇ ਜਿਹੜੀ ਮੁਆਵਜ਼ੇ ਵਾਲੀ ਗੱਲ ਹੈ ਪੰਜਾਹ ਪੰਜਾਹ ਲੱਖ ਦੀ, ਉਹਦੀ ਫਾਈਲ ਫੁੱਲ ਤਿਆਰ ਕਰਕੇ ਉਹ ਪ੍ਰੋਸੈਸ ਦੇ ਵਿੱਚ ਸ਼ੁਰੂ ਕੀਤਾ ਤੇ ਚਾਰ ਚਾਰ ਲੱਖ ਰੁਪਇਆ ਜਿਹੜਾ ਦੋ ਦੋ ਲੱਖ ਪਹਿਲਾਂ ਦੇ ਰਹੇ ਸੀ, ਉਹ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਦੋ ਦੋ ਲੱਖ ਰੁਪਇਆ ਹੋਰ ਐਡ ਕਰਕੇ ਚਾਰ ਚਾਰ ਲੱਖ ਰੁਪਇਆ ਮਾਲੀ ਹਾਲਤ ਪਰਿਵਾਰ ਦੀ ਕੀਤੀ ਹੈ। ਤੇ ਇਹਨਾਂ ਗੱਲਾਂ ਤੇ ਫੈਸਲਾ ਹੋਇਆ ਤੇ ਅਗਲੀ ਸਾਡੀ ਲੜਾਈ ਹਲੇ ਅਧੂਰੀ ਹੈ ਤੇ ਮੁੱਖ ਦੋਸ਼ੀ ਨੂੰ ਪ੍ਰਸ਼ਾਸਨ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਪੂਰਨ ਤੌਰ ਤੇ ਠੋਸ ਭਰੋਸਾ ਦਿੱਤਾ ਗਿਆ ਕਿ ਜਲਦ ਤੋਂ ਜਲਦ ਅਸੀਂ ਉਹਨੂੰ ਅਰੈਸਟ ਕਰਾਂਗੇ ਤੇ ਸਾਡੀ ਲੜਾਈ ਉਹ ਰਹਿੰਦੀ ਹੈ। ਜੇ ਉਹ 'ਚ ਕੋਈ ਪ੍ਰਸ਼ਾਸਨ ਕਿਤੇ ਢਿੱਲ ਕਰਦਾ ਤਾਂ ਅਸੀਂ ਉਸ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਇਹ ਸੰਘਰਸ਼, ਜੇ ਸਾਨੂੰ ਇਨਸਾਫ ਨਾ ਮਿਲਦਾ ਦਿਖਿਆ ਤਾਂ ਦੁਬਾਰੇ ਵਿੱਢਣ ਲਈ ਮਜਬੂਰ ਹੋਵਾਂਗੇ। ਅਸੀਂ ਇਹ ਪ੍ਰਸ਼ਾਸਨ ਨਾਲ ਸਾਡੀ ਕਲੀਅਰ।